ਹਾਂਜੀ ਦੋਸਤੋ, ਸੱਤ ਅਕਤੂਬਰ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਇਹਨਾਂ ਚਾਰ ਰਾਸ਼ੀ ਵਾਲਿਆਂ ਦੀ ਕਿਸਮਤ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਚਮਕ ਜਾਵੇਗੀ। ਇਹ ਚਾਰ ਰਾਸ਼ੀ ਵਾਲੇ ਜਾਤਕ ਹੋ ਜਾਣਗੇ ਧਨਵਾਨ ਮਾਲੋ ਮਾਲ। ਇੱਕ ਸੌ ਇੱਕ ਸਾਲ ਪਹਿਲਾਂ ਬਾਬਾ ਬੇਂਗਾ ਜੀ ਨੇ ਵੱਡੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸੱਤ ਅਕਤੂਬਰ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਇਹਨਾਂ ਚਾਰ ਰਾਸ਼ੀ ਵਾਲੇ ਜਾਤਕਾਂ ਦੀ ਕਿਸਮਤ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਪੂਰੀ ਤਰ੍ਹਾਂ ਚਮਕ ਜਾਵੇਗੀ। ਇਹ ਚਾਰ ਰਾਸ਼ੀ ਵਾਲੇ ਜਾਤਕ ਹੋ ਜਾਣਗੇ ਧਨ ਦੇ ਨਾਲ ਮਾਲਾ ਮਾਲ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ। ਇਹਨਾਂ ਚਾਰ ਰਾਸ਼ੀ ਵਾਲੇ ਜਾਤਕਾਂ ਦੇ ਉੱਪਰ ਮਾਤਾ ਰਾਣੀ ਦੀ ਅਪਾਰ ਕਿਰਪਾ ਦੀ ਦ੍ਰਿਸ਼ਟੀ ਪੂਰੀ ਤਰ੍ਹਾਂ ਬਣੀ ਰਹੇਗੀ ਅਤੇ ਇਹਨਾਂ ਦਾ ਆਉਣ ਵਾਲੇ ਸੱਤ ਅਕਤੂਬਰ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਦਾ ਸਮਾਂ ਬਹੁਤ ਹੀ ਜ਼ਿਆਦਾ ਖੁਸ਼ੀਆਂ ਲੈ ਕੇ ਆਉਣ ਵਾਲਾ ਹੈ। ਇਹਨਾਂ ਦੀ ਜ਼ਿੰਦਗੀ ਦੀ ਤਕਦੀਰ ਇਹਨਾਂ ਦਸ ਦਿਨਾਂ ਦੇ ਵਿੱਚ ਪੂਰੀ ਤਰ੍ਹਾਂ ਬਦਲ ਜਾਵੇਗੀ। ਇੱਥੋਂ ਤੱਕ ਕਿ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਨਾਲ ਇਹਨਾਂ ਦਾ ਦੁਸ਼ਮਣ ਤੱਕ ਵੀ ਅਤੇ ਵੱਡੇ ਵੱਡੇ ਅਮੀਰ ਲੋਕ ਵੀ ਪਾਣੀ ਭਰਨਗੇ ਅਤੇ ਇਹਨਾਂ ਦੇ ਘਰ ਵਿੱਚ ਮਾਇਆ ਦੀ ਪਾਣੀ ਦੀ ਤਰ੍ਹਾਂ ਵਰਖਾ ਹੋਣ ਵਾਲੀ ਹੈ। ਪਰ ਇਹ ਚਾਰ ਰਾਸ਼ੀਆਂ ਕਿਹੜੀਆਂ ਹਨ ਜਿਨ੍ਹਾਂ ਦੀ ਕਿਸਮਤ ਸੱਤ ਅਕਤੂਬਰ ਤੋਂ ਸਤਾਰਾਂ ਅਕਤੂਬਰ ਤੱਕ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਨਾਲ ਪਲਟਣ ਵਾਲੀ ਹੈ? ਕੀ ਇਹਨਾਂ ਚਾਰ ਰਾਸ਼ੀਆਂ ਦੇ ਵਿੱਚ ਤੁਹਾਡੀ ਰਾਸ਼ੀ ਵੀ ਸ਼ਾਮਲ ਤਾਂ ਨਹੀਂ? ਕੀ ਤੁਹਾਡੀ ਕਿਸਮਤ ਵੀ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਪਲਟਣ ਵਾਲੀ ਤਾਂ ਨਹੀਂ? ਦੋਸਤੋ, ਇਹ ਸਭ ਕੁਝ ਜਾਣਨ ਲਈ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ ਅਤੇ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਨਾ। ਪਰ ਦੋਸਤੋ, ਇਹ ਸਭ ਕੁਝ ਜਾਣਨ ਤੋਂ ਪਹਿਲਾਂ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਮਾਤਾ ਲਕਸ਼ਮੀ ਜੀ ਦਾ ਸੰਪੂਰਨ ਅਸ਼ੀਰਵਾਦ ਹਮੇਸ਼ਾ ਤੁਹਾਡੇ ਉੱਤੇ ਬਣਿਆ ਹੀ ਰਹੇ, ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਇੱਕੋ ਨੂੰ ਹੁਣੇ ਹੀ ਸਬਸਕ੍ਰਾਈਬ ਕਰੋ ਜੀ ਅਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਜੀ। ਤਾਂ ਆਓ ਦੋਸਤੋ, ਜਾਣਦੇ ਹਾਂ ਉਹ ਕਿਹੜੀਆਂ ਚਾਰ ਰਾਸ਼ੀਆਂ ਹਨ ਜਿਨ੍ਹਾਂ ਦੀ ਕਿਸਮਤ ਸੱਤ ਅਕਤੂਬਰ ਤੋਂ ਸਤਾਰਾਂ ਅਕਤੂਬਰ ਤੱਕ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਚਮਕਣ ਵਾਲੀ ਹੈ। ਪਰ ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੀ ਚਾਰ ਨੰਬਰ ਰਾਸ਼ੀ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਚਾਰ ਵੱਡੀਆਂ ਖੁਸ਼ਖਬਰੀਆਂ ਆਉਣ ਵਾਲੀਆਂ ਹਨ। ਇਸ ਲਈ ਚਾਰ ਨੰਬਰ ਰਾਸ਼ੀ ਜ਼ਰੂਰ ਦੇਖਣਾ ਜੀ। ਤਾਂ ਆਓ ਜਾਣਦੇ ਹਾਂ। ਨੰਬਰ ਇੱਕ, ਕਰਕ ਰਾਸ਼ੀ। ਇੱਕ ਸੌ ਇੱਕ ਸਾਲ ਪਹਿਲਾਂ ਬਾਬਾ ਬੇਂਗਾ ਜੀ ਨੇ ਇਹਨਾਂ ਰਾਸ਼ੀ ਵਾਲੇ ਜਾਤਕਾਂ ਲਈ ਇਹ ਵੱਡੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ ਕਿ ਦੋ ਹਜ਼ਾਰ ਚੌਵੀ ਵਿੱਚ ਸੱਤ ਅਕਤੂਬਰ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਇਹਨਾਂ ਚਾਰ ਰਾਸ਼ੀ ਵਾਲੇ ਜਾਤਕਾਂ ਦੇ ਘਰ ਵਿੱਚ ਮਾਤਾ ਲਕਸ਼ਮੀ ਜੀ ਦਾ ਪੂਰੀ ਤਰ੍ਹਾਂ ਨਰਾਤਿਆਂ ਦੇ ਦਿਨਾਂ ਵਿੱਚ ਵਾਸ ਰਹਿਣ ਵਾਲਾ ਹੈ ਅਤੇ ਮਾਤਾ ਲਕਸ਼ਮੀ ਜੀ ਇਹਨਾਂ ਦੀ ਗਰੀਬੀ ਹਮੇਸ਼ਾ ਹਮੇਸ਼ਾ ਲਈ ਦੂਰ ਕਰਨ ਵਾਲੀ ਹੈ। ਜੇਕਰ ਇਹਨਾਂ ਦੇ ਕੰਮਾਂ ਕਾਰਾਂ ਵਿੱਚ ਬਹੁਤ ਸਮਿਆਂ ਤੋਂ ਰੁਕਾਵਟਾਂ ਚੱਲ ਰਹੀਆਂ ਆ ਰਹੀਆਂ ਹਨ, ਤਾਂ ਆਉਣ ਵਾਲੇ ਦਸ ਦਿਨਾਂ ਦੇ ਵਿੱਚ ਇਹਨਾਂ ਦੀਆਂ ਉਹ ਰੁਕਾਵਟਾਂ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਨਾਲ ਬਿਲਕੁਲ ਸਮਾਪਤ ਹੋ ਜਾਣਗੀਆਂ ਅਤੇ ਹਰ ਕੰਮ ਬਹੁਤ ਹੀ ਜਲਦੀ ਆਸਾਨੀ ਦੇ ਨਾਲ ਸੰਪੂਰਨ ਹੋ ਜਾਵੇਗਾ। ਜੇਕਰ ਇਹ ਰਾਸ਼ੀ ਵਾਲੇ ਜਾਤਕ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਨ ਦੇ ਲਈ ਸੱਤ ਅਕਤੂਬਰ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਇਹਨਾਂ ਦਸ ਦਿਨਾਂ ਦੇ ਵਿੱਚ ਸੱਤ ਕੰਜਕਾਂ ਨੂੰ ਇਕੱਠੇ ਬਿਠਾ ਕੇ ਭੋਜਨ ਕਰਵਾ ਦਿੰਦੇ ਹਨ ਅਤੇ ਉਹਨਾਂ ਦੇ ਚਰਨ ਛੂਹ ਲੈਂਦੇ ਹਨ ਅਤੇ ਉਹਨਾਂ ਕੰਜਕਾਂ ਨੂੰ ਕੁਝ ਨਾ ਕੁਝ ਦਾਨ ਕਰ ਦਿੰਦੇ ਹਨ, ਤਾਂ ਮਾਤਾ ਲਕਸ਼ਮੀ ਇਹਨਾਂ ਆਪਣੇ ਭਗਤਾਂ ਤੋਂ ਪ੍ਰਸੰਨ ਹੋ ਕੇ ਇਹਨਾਂ ਦੀ ਗਰੀਬੀ ਜਨਮਾਂ ਜਨਮਾਂ ਲਈ ਦੂਰ ਕਰ ਦੇਣਗੇ ਅਤੇ ਇਹਨਾਂ ਦੇ ਘਰ ਦੇ ਵਿੱਚ ਪੈਸੇ ਦੀ ਪਾਣੀ ਦੀ ਤਰ੍ਹਾਂ ਵਰਖਾ ਕਰ ਦੇਣਗੇ ਅਤੇ ਇਹਨਾਂ ਆਉਣ ਵਾਲੇ ਦਸ ਦਿਨਾਂ ਦੇ ਵਿੱਚ ਇਹ ਰਾਸ਼ੀ ਵਾਲੇ ਜਾਤਕ ਬਹੁਤ ਹੀ ਜ਼ਿਆਦਾ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਧਨਵਾਨ ਹੋ ਸਕਦੇ ਹਨ ਅਤੇ ਇਹਨਾਂ ਦੀ ਕਿਸਮਤ ਵਿੱਚ ਵੱਡੀਆਂ ਵੱਡੀਆਂ ਤਬਦੀਲੀਆਂ ਆਉਣ ਵਾਲੀਆਂ ਹਨ, ਕਿਉਂਕਿ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਇਹਨਾਂ ਦੇ ਬੱਚਿਆਂ ਦੀ ਮਿਹਨਤ ਰੰਗ ਲੈ ਕੇ ਆਉਣ ਵਾਲੀ ਹੈ, ਜਿਸ ਨਾਲ ਘਰ ਦੇ ਵਿੱਚ ਮਾਇਆ ਧਨ ਸੰਪਤੀ ਪ੍ਰਵੇਸ਼ ਕਰੇਗੀ ਅਤੇ ਇਹਨਾਂ ਰਾਸ਼ੀ ਵਾਲਿਆਂ ਨੂੰ ਹਰ ਜਗ੍ਹਾ ਇੱਜ਼ਤ ਮਾਨ ਸਨਮਾਨ ਪ੍ਰਾਪਤ ਹੋਵੇਗਾ। ਜੇਕਰ ਇਹ ਚਾਹੁੰਦੇ ਹਨ ਕਿ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਹਮੇਸ਼ਾ ਇਸੇ ਤਰ੍ਹਾਂ ਇਹਨਾਂ ਉੱਤੇ ਬਣੀ ਰਹੇ, ਤਾਂ ਇਹਨਾਂ ਨੂੰ ਮਾਤਾ ਲਕਸ਼ਮੀ ਜੀ ਦੇ ਸ਼ੁੱਕਰਵਾਰ ਦੇ ਦਿਨ ਵਰਤ ਜ਼ਰੂਰ ਰੱਖਣੇ ਚਾਹੀਦੇ ਹਨ।
ਅਤੇ ਖਟਾਸ ਖਾਣ ਤੋਂ ਖਾਸ ਪਰਹੇਜ਼ ਕਰਨਾ ਹੋਵੇਗਾ, ਤਾਂ ਇਹਨਾਂ ਨੂੰ ਜ਼ਿੰਦਗੀ ਵਿੱਚ ਤਰੱਕੀ ਹਾਸਲ ਕਰਨ ਤੋਂ ਕੋਈ ਵੀ ਨਹੀਂ ਰੋਕ ਪਾਵੇਗਾ। ਨੰਬਰ ਦੋ, ਸਿੰਘ ਰਾਸ਼ੀ। ਇਹਨਾਂ ਰਾਸ਼ੀ ਵਾਲੇ ਜਾਤਕਾਂ ਨੂੰ ਦੱਸ ਦਿੰਦੇ ਹਾਂ ਕਿ ਦੋਸਤੋ, ਤੁਹਾਡਾ ਆਉਣ ਵਾਲਾ ਸਮਾਂ ਸੱਤ ਅਕਤੂਬਰ ਤੋਂ ਲੈ ਕੇ ਸਤਾਰਾਂ ਅਕਤੂਬਰ ਤੱਕ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਨਾਲ ਬਹੁਤ ਹੀ ਜ਼ਿਆਦਾ ਸ਼ੁਭ ਅਤੇ ਸਿੱਧ ਹੋ ਰਿਹਾ ਹੈ, ਜਿਸ ਕਾਰਨ ਤੁਹਾਡੀ ਕਿਸਮਤ ਹਮੇਸ਼ਾ ਲਈ ਪਲਟ ਸਕਦੀ ਹੈ। ਅਜਿਹਾ ਇਸ ਲਈ ਹੋਣ ਵਾਲਾ ਹੈ ਕਿਉਂਕਿ ਮਾਤਾ ਲਕਸ਼ਮੀ ਜੀ ਦੇ ਇਹ ਭਗਤ ਬਹੁਤ ਲੰਮੇ ਸਮੇਂ ਤੋਂ ਮਾਤਾ ਲਕਸ਼ਮੀ ਜੀ ਦੇ ਨਾਮ ਉੱਤੇ ਦਾਨ ਪੁੰਨ ਕਰਦੇ ਆ ਰਹੇ ਹਨ ਅਤੇ ਮਾਤਾ ਲਕਸ਼ਮੀ ਜੀ ਦੀ ਪੂਜਾ ਪੂਰੀ ਲਗਨ ਦੇ ਨਾਲ ਕਰਦੇ ਆ ਰਹੇ ਹਨ, ਜਿਸ ਕਾਰਨ ਮਾਤਾ ਲਕਸ਼ਮੀ ਜੀ ਇਹਨਾਂ ਤੋਂ ਪ੍ਰਸੰਨ ਹੋ ਕੇ ਇਹਨਾਂ ਦੀ ਜ਼ਿੰਦਗੀ ਦਾ ਹਰ ਸੁਪਨਾ ਪੂਰਾ ਕਰਨ ਵਾਲੀ ਹੈ ਅਤੇ ਮਾਤਾ ਲਕਸ਼ਮੀ ਜੀ ਇਹਨਾਂ ਰਾਸ਼ੀ ਵਾਲੇ ਜਾਤਕਾਂ ਨੂੰ ਦੇਣ ਵਾਲੇ ਹਨ ਵੱਡੇ ਵੱਡੇ ਵਰਦਾਨ। ਜੇਕਰ ਇਹ ਰਾਸ਼ੀ ਵਾਲੇ ਜਾਤਕ ਸ਼ੁੱਕਰਵਾਰ ਦੇ ਦਿਨ ਕਿਸੇ ਗਰੀਬ ਵਿਅਕਤੀ ਦੀ ਮਦਦ ਕਰ ਦਿੰਦੇ ਹਨ ਤਾਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਉੱਤੇ ਹਮੇਸ਼ਾ ਹੀ ਬਣੀ ਰਹੇਗੀ ਅਤੇ ਇਹਨਾਂ ਨੂੰ ਵੱਡੀ ਧਨ ਸੰਪਤੀ ਦੀ ਪ੍ਰਾਪਤੀ ਪਾਉਣ ਤੋਂ ਕੋਈ ਵੀ ਨਹੀਂ ਰੋਕ ਸਕੇਗਾ। ਨੰਬਰ ਤਿੰਨ, ਮਕਰ ਰਾਸ਼ੀ। ਇੱਕ ਸੌ ਇੱਕ ਸਾਲ ਪਹਿਲਾਂ ਬਾਬਾ ਬੇਂਗਾ ਜੀ ਨੇ ਇਹ ਵੱਡੀ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸੱਤ ਅਕਤੂਬਰ ਤੋਂ ਸਤਾਰਾਂ ਅਕਤੂਬਰ ਤੱਕ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਨਾਲ ਇਹਨਾਂ ਦਾ ਆਉਣ ਵਾਲਾ ਸਮਾਂ ਬਹੁਤ ਹੀ ਜ਼ਿਆਦਾ ਵਧੀਆ ਸ਼ੁਰੂ ਹੋਵੇਗਾ। ਜੇਕਰ ਇਹ ਕਿਸੇ ਬਿਮਾਰੀ ਨਾਲ ਪੀੜਤ ਹਨ ਤਾਂ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਇਹਨਾਂ ਦੀ ਉਹ ਬਿਮਾਰੀ ਹਮੇਸ਼ਾ ਲਈ ਸਮਾਪਤ ਹੋ ਜਾਵੇਗੀ, ਜਿਸ ਦੀ ਵਜ੍ਹਾ ਕਾਰਨ ਘਰ ਦੇ ਵਿੱਚ ਪੈਸੇ ਦੀ ਬਚਤ ਹੋਵੇਗੀ ਅਤੇ ਇਹਨਾਂ ਨੂੰ ਮਾਤਾ ਰਾਣੀ ਦੇ ਨਾਮ ਉੱਤੇ ਦਾਨ ਪੁੰਨ ਕਰਦੇ ਰਹਿਣਾ ਹੋਵੇਗਾ, ਤਾਂ ਇਹਨਾਂ ਦੇ ਘਰ ਦੇ ਹਮੇਸ਼ਾ ਲਈ ਸੰਕਟ ਤੋਂ ਦੂਰ ਹੋ ਸਕਦੇ ਹਨ ਅਤੇ ਘਰ ਵਿੱਚ ਖੁਸ਼ੀਆਂ ਪ੍ਰਵੇਸ਼ ਕਰ ਸਕਦੀਆਂ ਹਨ। ਨੰਬਰ ਚਾਰ, ਕੁੰਭ ਰਾਸ਼ੀ। ਬਹੁਤ ਹੀ ਜ਼ਿਆਦਾ ਅਕਤੂਬਰ ਮਹੀਨੇ ਭਾਗਾਸ਼ਾਲੀ ਰਹਿਣ ਵਾਲੀ ਹੈ ਇਹ ਰਾਸ਼ੀ, ਕਿਉਂਕਿ ਇਹ ਰਾਸ਼ੀ ਉੱਤੇ ਮਾਤਾ ਲਕਸ਼ਮੀ ਜੀ ਦੀ ਦਿਨ ਰਾਤ ਅਪਾਰ ਕਿਰਪਾ ਬਣੀ ਰਹਿਣ ਵਾਲੀ ਹੈ। ਇਸ ਲਈ ਇਹਨਾਂ ਨੂੰ ਅਕਤੂਬਰ ਦੇ ਮਹੀਨੇ ਵਿੱਚ ਚਾਰ ਵੱਡੀਆਂ ਖੁਸ਼ੀਆਂ ਪ੍ਰਾਪਤ ਹੋਣ ਵਾਲੀਆਂ ਹਨ।
ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲੀ ਖੁਸ਼ਖਬਰੀ, ਜੇਕਰ ਇਹ ਰਾਸ਼ੀ ਵਾਲੇ ਜਾਤਕ ਆਪਣਾ ਨਵਾਂ ਘਰ ਬਣਾਉਣ ਦੀ ਸੋਚ ਰਹੇ ਹਨ ਤਾਂ ਅਤੇ ਪੈਸੇ ਦੀ ਤੰਗੀ ਚੱਲ ਰਹੀ ਹੈ ਤਾਂ ਇਹਨਾਂ ਨੂੰ ਬੇਫਿਕਰ ਹੋ ਕੇ ਸ਼ੁੱਕਰਵਾਰ ਦੇ ਦਿਨ ਮਾਤਾ ਲਕਸ਼ਮੀ ਜੀ ਦੀ ਪੂਜਾ ਕਰਕੇ ਘਰ ਬਣਾਉਣ ਦਾ ਕੰਮ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤਾਂ ਇਹਨਾਂ ਦਾ ਬਹੁਤ ਹੀ ਘੱਟ ਆਮਦਨ ਦੇ ਵਿੱਚ ਉਹ ਘਰ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਦੇ ਨਾਲ ਕਿਸੇ ਮਹਿਲ ਦੀ ਤਰ੍ਹਾਂ ਕੁਝ ਹੀ ਦਿਨਾਂ ਦੇ ਵਿੱਚ ਬਣ ਕੇ ਖੜ੍ਹਾ ਹੋ ਜਾਵੇਗਾ। ਦੂਜੀ ਖੁਸ਼ਖਬਰੀ ਇਹਨਾਂ ਦੇ ਲਈ, ਆਉਣ ਵਾਲੇ ਅਕਤੂਬਰ ਦੇ ਕੁਝ ਹੀ ਦਿਨਾਂ ਵਿੱਚ ਇਹਨਾਂ ਦੇ ਲੜਕੇ ਜਾਂ ਲੜਕੀ ਨੂੰ ਬੈਂਕ ਵਿੱਚ ਸਰਕਾਰੀ ਨੌਕਰੀ ਹਾਸਲ ਹੋ ਸਕਦੀ ਹੈ। ਤੀਜੀ ਖੁਸ਼ਖਬਰੀ ਇਹਨਾਂ ਦੇ ਲਈ, ਜੇਕਰ ਇਹ ਰਾਸ਼ੀ ਵਾਲੇ ਜਾਤਕ ਲੰਮੇ ਸਮੇਂ ਤੋਂ ਪੁੱਤਰ ਦੀ ਦਾਤ ਨੂੰ ਤਰਸਦੇ ਆ ਰਹੇ ਹਨ ਤਾਂ ਇਹਨਾਂ ਨੂੰ ਮਾਤਾ ਲਕਸ਼ਮੀ ਜੀ ਦੀ ਅਪਾਰ ਕਿਰਪਾ ਨਾਲ ਪੁੱਤਰ ਦੀ ਦਾਤ ਪ੍ਰਾਪਤ ਹੋਣ ਵਾਲੀ ਹੈ। ਚੌਥੀ ਵੱਡੀ ਖੁਸ਼ਖਬਰੀ ਇਹਨਾਂ ਦੇ ਲਈ ਇਹ ਹੈ ਕਿ ਜੇਕਰ ਇਹ ਕੱਪੜੇ ਜਾਂ ਪ੍ਰਾਪਰਟੀ ਡੀਲਰ ਦਾ ਬਿਜ਼ਨਸ ਸ਼ੁਰੂ ਕਰਦੇ ਹਨ ਤਾਂ ਇਹਨਾਂ ਨੂੰ ਲੱਖਾਂ ਰੁਪਏ ਦੀ ਬਚਤ ਹੋਵੇਗੀ, ਜਿਸ ਨਾਲ ਘਰ ਦੀ ਗਰੀਬੀ ਪੂਰੀ ਜ਼ਿੰਦਗੀ ਲਈ ਦੂਰ ਹੋ ਜਾਵੇਗੀ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਇਹਨਾਂ ਉੱਤੇ ਹਮੇਸ਼ਾ ਹੀ ਬਣੀ ਰਹੇਗੀ। ਸੋ ਦੋਸਤੋ, ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਜੀ, ਅਤੇ ਜਿਹੜਾ ਵੀ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਮਾਤਾ ਲਕਸ਼ਮੀ ਉਸ ਦੀ ਹਰ ਮਨੋਕਾਮਨਾ ਜ਼ਰੂਰ ਪੂਰੀ ਕਰੇਗੀ। ਅਤੇ ਸਾਡੀ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।